ਭੈਣ ਹਿਨਾ ਜਿਸ ਤਰ੍ਹਾਂ ਹਿੰਦੂ ਧਰਮ ਤੋਂ ਹੈਗੇ ਨੇ ਤੇ ਅੱਜ ਐਸਾ ਇਹਨਾਂ 'ਚ ਬਦਲਾਵ ਆਇਆ ਕਿ ਦੋਨੇ ਹੀ ਕਿਸਾਨੀ ਅੰਦੋਲਨ 'ਚੋਂ ਜਾ ਕੇ ਅੰਮ੍ਰਿਤ ਛਕ ਲੈਂਦੇ ਨੇ। ਅੱਜ ਹੀ ਅੰਮ੍ਰਿਤ ਦੀ ਦਾਤ ਲੈ ਕੇ ਤੇ ਕਿਸਾਨੀ ਮੋਰਚੇ 'ਚ ਪਹੁੰਚੇ ਨੇ।
ਮੈਂ ਬਾਲ ਖੁੱਲੇ ਛੱਡ ਕੇ ਆਈ ਸੀਗੀ, ਹਨਾ, ਉਦੋਂ ਮੈਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਨਹੀਂ ਸੀ, ਨਾ ਸਿੱਖੀ ਸਰੂਪ ਬਾਰੇ ਪਤਾ ਸੀ, ਪਰ ਇੱਥੇ ਸੰਗਤਾਂ ਦਾ ਇੰਨਾ ਪਿਆਰ ਮਿਲਿਆ, ਇੰਨਾ ਜ਼ਿਆਦਾ ਮਾਣ ਸਤਿਕਾਰ ਮਿਲਿਆ ਕਿ ਪਤਾ ਨਹੀਂ ਕਦੋਂ ਬਾਬਾ ਜੀ ਦਾ ਹੁਕਮ ਲੱਗ ਗਿਆ ਤੇ ਕਦੋਂ ਅਸੀਂ ਜਾ ਕੇ ਅੰਮ੍ਰਿਤ ਵੀ ਛਕ ਆਏ।
ਹਾਂ ਜੀ, ਕਿਵੇਂ ਦਾ ਫੀਲ ਹੋਇਆ ਜਦੋਂ ਫਿਰ ਅੰਮ੍ਰਿਤ ਛਕਿਆ?
ਜਦੋਂ ਅੰਮ੍ਰਿਤ ਜਦੋਂ ਅੰਮ੍ਰਿਤ ਸੰਚਾਰ ਕੀਤਾ, ਉਦੋਂ ਬਹੁਤ ਜ਼ਿਆਦਾ ਮਨ ਨੂੰ ਸਕੂਨ ਤੇ ਬਹੁਤ ਹੀ ਜ਼ਿਆਦਾ ਖੁਸ਼ੀ ਮਿਲੀ, ਔਰ ਜਦੋਂ ਆਪਾਂ ਇੱਥੇ ਵੀ ਪਹੁੰਚੇ, ਇੱਥੇ ਵੀ ਸੰਗਤਾਂ ਨੇ ਬਹੁਤ ਵਧਾਈਆਂ ਦਿੱਤੀਆਂ ਤੇ ਮਨ ਨੂੰ ਹੋਰ ਵੀ ਜ਼ਿਆਦਾ ਖੁਸ਼ੀ ਹੋਈ।
ਤੇ ਮੈਂ ਜਿਹੜਾ ਆਪਣੇ ਧਰਮ ਤੋਂ ਟੁੱਟਾ ਸੀਗਾ, ਇਹ ਰੱਬ ਤੋਂ ਟੁੱਟਾ ਸੀ, ਮਹਾਰਾਜ ਤੋਂ ਟੁੱਟਾ ਸੀ, ਮੈਨੂੰ ਉਹਨਾਂ ਦੇ ਪਿਆਰ ਨੇ ਜਾਂ ਉਹਨਾਂ ਦੇ ਆਸ਼ੀਰਵਾਦ ਨੇ ਜੋੜਤਾ, ਤਾਂ ਮੈਂ ਅੰਮ੍ਰਿਤ ਪਾਨ ਕਰ ਲਿਆ।
ਮਤਲਬ ਕਿ ਪਹਿਲਾਂ ਨਸ਼ਾ ਵਗੈਰਾ ਵੀ ਕਰਦੇ ਸੀ?
ਜੀ, ਮੈਂ ਸ਼ਰਾਬ ਪੀ ਲੈਂਦਾ ਸੀਗਾ।
ਜੀ।
ਮੈਂ ਮੈਂ ਤੁਹਾਨੂੰ ਦੱਸਣਾ ਚਾਹਾਂ, ਮੈਂ ਥੋੜੇ ਟਾਈਮ ਤੋਂ ਪਹਿਲਾਂ ਕਾਫੀ ਡਿਪਰੈਸ਼ਨ 'ਚ ਸੀਗਾ ਤੇ ਮੈਂ ਸ਼ਰਾਬ ਦਾ ਕਾਫੀ ਸੇਵਨ ਕਰਨ ਲੱਗ ਗਿਆ ਸੀਗਾ, ਤੇ ਜੋ ਕਿ ਬਸ ਸੀਗਾ ਤਾਂ ਬਹੁਤ ਗਲਤ, ਤੇ ਨੀਂਦ ਵੀ ਨਹੀਂ ਆਉਂਦੀ ਹੁੰਦੀ ਸੀ, ਤੇ ਸੋ ਡਿਪਰੈਸ਼ਨ ਦਾ ਸ਼ਿਕਾਰ ਸੀਗਾ।
ਹਾਂ ਜੀ। ਹਾਂ, ਕਿਉਂ ਨਹੀਂ ਸੀ ਨੀਂਦ ਆਉਂਦੀ?
ਕੋਈ
ਮਤਲਬ ਕਿ ਐਸਾ ਕੀ ਹੋਇਆ?
ਜ਼ਿੰਦਗੀ ਆ, ਜ਼ਿੰਦਗੀ 'ਚ ਬਹੁਤ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਆ, ਤੇ ਮੈਨੂੰ ਲੱਗਦਾ ਸੀ ਬਹੁਤ ਜ਼ਿਆਦਾ ਉਤਾਰ ਹੀ ਆ ਰਹੇ ਆ।
ਘਰ 'ਚ ਵੀ ਇਕੱਲੇ ਰਹਿ ਰਹੇ ਸੀ, ਮਾਤਾ ਪਿਤਾ ਬਾਹਰ ਹੈ ਤੁਹਾਡੇ?
ਬਿਲਕੁਲ, ਮੈਂ ਘਰ 'ਚ ਬਿਲਕੁਲ ਇਕੱਲਾ ਰਹਿ ਰਿਹਾ ਸੀ, ਖੇਤਾਂ 'ਚ ਮੇਰਾ ਘਰ ਆ।
ਹਾਂ ਹਾਂ
ਡਾਕਟਰ ਪੀ ਐਸ ਗਰੇਵਾਲ ਸਾਹਿਬ ਨੇ ਜੀ, ਪਟਿਆਲੇ ਤੋਂ ਸੰਤ ਨੇ, ਉਹਨਾਂ ਨੇ ਉਹਨਾਂ ਦਾ ਮੈਨੂੰ ਫੋਨ ਆਇਆ ਕਿ ਬੇਟਾ ਅੰਮ੍ਰਿਤ ਛਕੂੰਗਾ?
ਹਾਂ ਹਾਂ
ਮੈਂ ਕਿਹਾ ਜੀ ਬਾਬਾ ਜੀ ਮੈਂ ਛਕੂੰਗਾ ਜ਼ਰੂਰ, ਜਦੋਂ ਉਹਨਾਂ ਦਾ ਹੁਕਮ ਹੋਇਆ ਤਾਂ ਛਕ ਲਾਂਗੇ।
ਹੂੰ
ਵੀ ਇੱਕ ਤਰ੍ਹਾਂ ਦਾ ਮੈਂ ਇਨਕਾਰ ਹੀ ਸੀ ਨਾ ਵੀ, ਹਾਂਜੀ, ਟਾਲਣ ਦੀ ਕੋ ਕੋਸ਼ਿਸ਼ ਕੀਤੀ ਵੀ ਇੱਦਾਂ ਕਹਿ ਕੇ ਟਾਲ ਦਿੰਦਾ।
ਹੂੰ ਟਾਲਣ ਦੀ ਕੋਸ਼ਿਸ਼ ਕੀਤੀ।
ਉਹਨਾਂ ਨੇ ਮੈਨੂੰ ਜਵਾਬ ਦਿੱਤਾ ਵੀ ਪੁੱਤ ਹੁਕਮ ਤਾਂ ਹੋ ਗਿਆ ਦਸਮ ਪਿਤਾ ਦਾ, ਅੰਮ੍ਰਿਤ ਛਕਣਾ ਪੈਣਾ।
ਜੀ। ਹੂੰ
ਤੇ ਮੈਨੂੰ ਫਿਰ ਮੈਨੂੰ ਮੈਨੂੰ ਅੰਦਰੋਂ ਲੱਗਾ ਵੀ ਨਹੀਂ, ਜੇ ਹੁਕਮ ਹੋ ਗਿਆ, ਜੇ ਤੁਸੀਂ ਕਹਿ ਤਾ ਇਹ ਗੱਲ, ਤੇ ਮੈਂ ਛਕਣਾ ਚਾਹੁੰਦਾ ਵੀ ਆ, ਚਲੋ ਛਕਣਾ ਚਾਹੀਦਾ ਵੀ ਆ, ਤੇ ਮੈਂ ਛਕਣ ਲਈ ਤਿਆਰ ਵੀ ਹੋ ਗਿਆ।
ਹੂੰ
ਆਪਣਾ ਗਰਵ ਨਾਲ ਕਹਿ ਸਕਦੇ ਹਾਂ ਕਿ ਜਿਹੜੇ ਮੇਰੇ ਪਿਤਾ ਨੇ ਉਹ ਸ਼੍ਰੀ ਦਸਮ ਦਸਮ ਪਾਤਸ਼ਾਹ Sri Guru Gobind Singh Ji ਨੇ, ਤੇ ਜਿਹੜੀ ਮੇਰੀ ਮਾਤਾ ਜੀ ਹੈ ਉਹ ਮਾਤਾ ਸਾਹਿਬ ਕੌਰ ਜੀ ਹੈ, ਤੇ ਜਿਹੜਾ ਮੇਰਾ ਐਡਰੈਸ ਹੈ ਉਹ ਗੁਰੂ ਉਹ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਆ, ਤੇ ਜਿਹੜੇ ਮੇਰੇ ਨਾਨਕੇ ਆ ਉਹ ਗੁਰੂ ਕੇ ਲਾਹੌਰ ਆ।
ਜੀ। ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਰਜੀਤ ਕੌਰ। ਸ਼ੰਭੂ ਬਾਰਡਰ ਤੇ ਤੇਰਾਂ ਫਰਵਰੀ ਨੂੰ Kisani Andalon ਸ਼ੁਰੂ ਹੁੰਦਾ ਆ ਤੇ ਕਿਸਾਨੀ ਅੰਦੋਲਨ ਦੇ ਵਿੱਚ ਇੱਕ ਐਸਾ ਅ, ਕਹਿ ਸਕਦੇ ਜੋੜਾ ਵੀ ਆਉਂਦਾ ਆ ਜਿੱਥੇ ਆਪਣੀ ਥਾਰ ਨੂੰ ਹਸਪੀਟਲ ਬਣਾ ਦਿੰਦੇ ਨੇ। ਦਿਨ ਬ ਦਿਨ ਕਿਸਾਨਾਂ ਦੀ ਸੇਵਾ ਕਰਦੇ ਨੇ, ਬਦਲਾਵ ਤੇ ਬਦਲਾਵ ਦਿਖਦਾ ਉਹਨਾਂ ਦੇ ਵਿੱਚ। ਪਹਿਲਾਂ ਭੈਣ ਹਿਨਾ ਜਿਸ ਤਰ੍ਹਾਂ ਹਿੰਦੂ ਧਰਮ ਤੋਂ ਹੈਗੇ ਨੇ ਤੇ ਅੱਜ ਐਸਾ ਇਹਨਾਂ 'ਚ ਬਦਲਾਵ ਆਇਆ ਕਿ ਦੋਨੇ ਹੀ ਕਿਸਾਨੀ ਅੰਦੋਲਨ 'ਚੋਂ ਜਾ ਕੇ ਅੰਮ੍ਰਿਤ ਛਕ ਲੈਂਦੇ ਨੇ। ਅੱਜ ਸਾਡੇ ਸਾਹਮਣੇ ਭੈਣ ਹਿਨਾ ਕੌਰ ਤੇ ਨਵਦੀਪ ਸਿੰਘ ਬੈਠੇ ਹੋਏ ਨੇ, ਜਿਨ੍ਹਾਂ ਨੇ ਅੱਜ ਹੀ ਅੰਮ੍ਰਿਤ ਦੀ ਦਾਤ ਲੈ ਕੇ ਤੇ ਕਿਸਾਨੀ ਮੋਰਚੇ 'ਚ ਪਹੁੰਚੇ ਨੇ। ਲਗਾਤਾਰ ਇੱਥੇ ਡਟੇ ਹੋਏ ਸੀ, ਬਾਰਿਸ਼ ਵੀ ਆਈ, ਬਾਹਰ ਮੁਸ਼ਕਲਾਂ ਦਾ ਸਾਹਮਣਾ ਵੀ ਕੀਤਾ, ਫਿਰ ਵੀ ਆਪਣੀ ਸੇਵਾ ਨੂੰ ਮੁਕੰਮਲ ਰੱਖਿਆ, ਲਗਾਤਾਰ ਜਾਰੀ ਰੱਖਿਆ, ਕਿਤੇ ਵੀ ਉਹਨਾਂ ਨੇ ਸੇਵਾ 'ਚ ਨਾਗਾ ਨਹੀਂ ਪਾਇਆ। ਗੱਲਬਾਤ ਵੀ ਕਰਾਂਗੇ। ਭੈਣ ਹਿਨਾ, ਇਹ ਬਦਲਾਵ ਕਿਵੇਂ ਆਇਆ? ਐਸਾ ਮੋਰਚੇ ਦੇ ਵਿੱਚ ਕੀ ਇਹਨਾਂ ਨੇ ਦੇਖਿਆ ਕਿ ਅੰਮ੍ਰਿਤ ਛਕ ਕੇ ਇਸ ਮੋਰਚੇ ਦੇ ਵਿੱਚ ਸੇਵਾ ਲਈ ਤਤਪਰ ਨੇ? ਗੱਲਬਾਤ ਕਰਾਂਗੇ। ਹਿਨਾ ਭੈਣ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਚੇਂਜ ਕਿਵੇਂ ਆਇਆ ਤੁਹਾਡੇ ਦੇ ਵਿੱਚ? ਪਰਿਵਾਰ ਨੇ ਕਿਵੇਂ ਦੇਖਿਆ ਤੁਹਾਨੂੰ? ਮਤਲਬ ਕਿ ਜਿਵੇਂ ਆਪਾਂ ਕਹਿੰਦੇ ਆ ਕਿ ਹਿੰਦੂ ਧਰਮ ਤੋਂ ਬਿਲੋਂਗ ਕਰਦੇ, ਕਈ ਵਾਰ ਕਹਿੰਦੇ ਨਹੀਂ ਆਪਣੇ ਧਰਮ 'ਚ ਹੀ ਰਹਿਣਾ ਹੈ ਨਾ, ਅੰਮ੍ਰਿਤ ਨਹੀਂ ਛਕਣਾ ਹੈਗਾ।
ਜੀ ਜੀ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਇਹ ਕਹੂੰਗੀ, ਜੋ ਕਿ ਹਿੰਦੂ ਵੀਰ ਵੀ ਮੈਨੂੰ ਦੇਖਦੇ ਹੋਊਗੇ ਜਾਂ ਮੈਂ ਹਿੰਦੂ ਪਰਿਵਾਰ ਤੋਂ ਜਿੱਦਾਂ ਕਿ ਤੁਸੀਂ ਕਿਹਾ, ਤੇ ਆਪਣਾ ਹਿੰਦੂ ਧਰਮ ਬਚਾਉਣ ਵਾਲੇ ਜੋ ਸੀਗੇ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਸੀ, ਜਿਨ੍ਹਾਂ ਨੂੰ ਕਿਹਾ ਜਾਂਦਾ ਹਿੰਦ ਦੀ ਚਾਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ।
ਹੂੰ ਜੀ
ਜੇ ਅੱਜ ਉਹ ਨਾ ਹੁੰਦੇ, ਨਾ ਹੀ ਮੰਦਰ ਹੁੰਦੇ ਤੇ ਨਾ ਹੀ ਮੱਥਿਆਂ ਤੇ ਟਿੱਕੇ ਲੱਗ ਪਾਣੇ ਸੀਗੇ। ਤੇ ਅੱਜ ਜਿਹੜੇ ਮੱਥੇ ਤੇ ਟਿੱਕੇ ਲੱਗਦੇ ਨੇ ਹਿੰਦੂਆਂ ਦੇ, ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਲਹੂ ਹੀ ਹੈ ਜਿਹੜਾ ਉਹਨਾਂ ਨੇ ਆਪਣਾ ਸੀਸ ਦੇ ਕੇ ਆਪਣਾ ਸਾਡਾ ਧਰਮ ਬਚਾਇਆ ਸੀਗਾ।
ਜੀ ਹੂੰ
ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗੀ, ਜਿੱਦਾਂ ਕਿ ਬਾਬਾ ਜੀ ਨੇ ਮੇਰੇ ਇੱਥੇ ਜਦੋਂ ਆਪਾਂ ਆਏ, ਮੈਂ ਬਾਲ ਖੁੱਲੇ ਛੱਡ ਕੇ ਆਈ ਸੀਗੀ ਹਨਾ, ਉਦੋਂ ਮੈਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਨਹੀਂ ਸੀ, ਨਾ ਸਿੱਖੀ ਸਰੂਪ ਬਾਰੇ ਪਤਾ ਸੀ, ਪਰ ਇੱਥੇ ਸੰਗਤਾਂ ਦਾ ਇੰਨਾ ਪਿਆਰ ਮਿਲਿਆ, ਇੰਨਾ ਜ਼ਿਆਦਾ ਮਾਣ ਸਤਿਕਾਰ ਮਿਲਿਆ ਕਿ ਪਤਾ ਨਹੀਂ ਕਦੋਂ ਬਾਬਾ ਜੀ ਦਾ ਹੁਕਮ ਲੱਗ ਗਿਆ ਤੇ ਕਦੋਂ ਅਸੀਂ ਜਾ ਕੇ ਅੰਮ੍ਰਿਤ ਵੀ ਛਕ ਆਏ।
ਹੂੰ ਹਾਂ ਜੀ, ਕਿਵੇਂ ਦਾ ਫੀਲ ਹੋਇਆ ਜਦੋਂ ਫਿਰ ਅੰਮ੍ਰਿਤ ਛਕਿਆ?
ਜਦੋਂ ਅੰਮ੍ਰਿਤ ਜਦੋਂ ਅੰਮ੍ਰਿਤ ਸੰਚਾਰ ਕੀਤਾ ਉਦੋਂ ਬਹੁਤ ਜ਼ਿਆਦਾ ਮਨ ਨੂੰ ਸਕੂਨ ਤੇ ਬਹੁਤ ਹੀ ਜ਼ਿਆਦਾ ਖੁਸ਼ੀ ਮਿਲੀ। ਔਰ ਜਦੋਂ ਆਪਾਂ ਇੱਥੇ ਵੀ ਪਹੁੰਚੇ, ਇੱਥੇ ਵੀ ਸੰਗਤਾਂ ਨੇ ਬਹੁਤ ਵਧਾਈਆਂ ਦਿੱਤੀਆਂ ਤੇ ਮਨ ਨੂੰ ਹੋਰ ਵੀ ਜ਼ਿਆਦਾ ਖੁਸ਼ੀ ਹੋਈ। ਤੇ ਹੁਣ ਜਿੱਦਾਂ ਕਿ ਆਪਾਂ ਆਪਣਾ ਗਰਵ ਨਾਲ ਕਹਿ ਸਕਦੇ ਹਾਂ ਕਿ ਜਿਹੜੇ ਮੇਰੇ ਪਿਤਾ ਨੇ ਉਹ ਸ਼੍ਰੀ ਦਸਮ ਦਸਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਤੇ ਜਿਹੜੀ ਮੇਰੀ ਮਾਤਾ ਜੀ ਹੈ ਉਹ ਮਾਤਾ ਸਾਹਿਬ ਕੌਰ ਜੀ ਹੈ, ਤੇ ਜਿਹੜਾ ਮੇਰਾ ਐਡਰੈਸ ਹੈ ਉਹ ਗੁਰੂ ਉਹ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਆ, ਤੇ ਜਿਹੜੇ ਮੇਰੇ ਨਾਨਕੇ ਉਹ ਗੁਰੂ ਕੇ ਲਾਹੌਰ ਆ।
ਜੀ ਜੀ, ਇਹ ਸਾਰਾ ਕੁਝ ਫਿਰ ਕਿਵੇਂ ਪਤਾ ਲੱਗਾ ਤੁਹਾਨੂੰ ਹੁਣ?
ਇਹ ਜਦੋਂ ਅਸੀਂ ਅੰਮ੍ਰਿਤ ਸੰਚਾਰ ਕਰਦੇ ਹਾਂ, ਉਹਦੇ ਅੰਮ੍ਰਿਤ ਸੰਚਾਰ ਅਸੀਂ ਸ੍ਰੀ ਗੁਰੂ ਕੇਸਗੜ੍ਹ ਸਾਹਿਬ ਤੋਂ ਕੀਤਾ ਅਨੰਦਪੁਰ ਸਾਹਿਬ ਵਿਖੇ, ਤੇ ਉੱਥੇ ਮਰਿਆਦਾ ਜਦੋਂ ਦੱਸਦੇ ਆ, ਮਰਿਆਦਾ ਦੇ ਵਿੱਚ ਹੀ ਇਹ ਗੱਲਾਂ ਦੱਸੀਆਂ ਜਾਂਦੀਆਂ ਨੇ, ਤੇ ਉੱਥੋਂ ਹੀ ਇਹ ਚੀਜ਼ਾਂ ਮੈਂ ਸਿੱਖੀਆਂ।
ਕਿੱਥੋਂ ਛਕਿਆ ਨਾਲ? ਜੀ। ਹੂੰ ਜੀ, ਤਾਂ ਹੁਣ ਜਦੋਂ ਇੱਥੇ ਆਏ ਕਾਫੀ ਵਧਾਈਆਂ ਮਿਲੀਆਂ ਤੁਹਾਨੂੰ, ਲੋਕ ਤੁਹਾਨੂੰ ਦੇਖ ਰਹੇ ਸੀ ਵੀ ਹਿਨਾ ਦੇ ਵਿੱਚ ਇੰਨਾ ਚੇਂਜ ਕਿਵੇਂ ਆ ਗਿਆ। ਹਜੇ ਵੀਹ ਦਿਨ ਹੋਏ ਨੇ ਮੋਰਚੇ ਨੂੰ ਲੱਗਿਆ ਹੋਇਆ ਤੇ ਹਿਨਾ 'ਚ ਬਦਲਾਅ ਵੀ ਦਿਖ ਰਿਹਾ।
ਇਹ ਇਹ ਸੰਗਤਾਂ ਦਾ ਪਿਆਰ ਹੀ ਹੈ ਜਿਨ੍ਹਾਂ ਨੇ ਇੰਨੀ ਤਬਦੀਲੀ ਮੇਰੇ ਦੇ ਮੇਰੇ ਵਿੱਚ ਲਿਆਈ, ਔਰ ਅਸਾਂ ਅਸੀਂ ਦੋਨੋਂ ਹੁਣ ਅੰਮ੍ਰਿਤ ਛਕ ਲਿਆ ਦੋਨਾਂ ਨੇ, ਤੇ ਇਹ ਤਬਦੀਲੀ ਜਿਹੜੀ ਸਾਡੇ ਦੇ ਵਿੱਚ ਜਿਹੜਾ ਬਦਲਾਵ ਦੇਖਣ ਨੂੰ ਮਿਲ ਰਿਹਾ ਹੈ, ਇਹ ਸਾਰੀ ਸੰਗਤਾਂ ਦੇ ਪਿਆਰ ਦੇ ਨਾਲ, ਸਹਿਯੋਗ ਦੇ ਨਾਲ ਹੀ ਹੈ।
ਪਰਿਵਾਰਾਂ ਦੀ ਸਹਿਮਤੀ ਸੀਗੀ ਕਿ ਹਾਂ ਤੁਸੀਂ?
ਬਿਲਕੁਲ, ਜਦੋਂ ਮੈਂ ਆਪਣੇ ਪਰਿਵਾਰ ਨੂੰ ਦੱਸਿਆ ਕਿ ਮੈਂ ਇੱਦਾਂ ਅੰਮ੍ਰਿਤ ਛਕਣਾ ਚਾਹੁੰਦੀ ਹਾਂ ਤੇ ਉਹਨਾਂ ਨੂੰ ਬਹੁਤ ਖੁਸ਼ੀ ਹੋਈ। ਉਹਨਾਂ ਨੇ ਕਿਹਾ ਇਹ ਤੋਂ ਵੱਡਾ ਸਾਡੇ ਲਈ ਮਤਲਬ ਅਸੀਂ ਬਹੁਤ ਭਾਗਾਂ ਵਾਲੇ ਹਾਂ ਜਿੰਨਾ ਜਿਹਦੀ ਕੁੜੀ ਦੀ ਇੱਦਾਂ ਦੀ ਸੋਚ ਆ ਵੀ ਅੰਮ੍ਰਿਤ ਛਕਣਾ।
ਹੂੰ ਜੀ ਜੀ, ਕਦੇ ਸੋਚਿਆ ਸੀ ਅੰਦੋਲਨ ਦੇ ਵਿੱਚ ਆ ਕੇ ਕਿ ਆ ਵੀ ਤੁਹਾਡੇ ਜ਼ਿੰਦਗੀ ਦਾ ਪੜਾਅ ਹੋਏਗਾ?
ਕਦੀ ਇੱਦਾਂ ਦਾ ਅਸੀਂ ਤਾਂ ਇਹ ਵੀ ਨਹੀਂ ਸੀ ਸੋਚਿਆ ਕਿ ਆਪਾਂ ਇੱਥੇ ਇੰਨੇ ਲੰਬੇ ਚਿਰ ਤੱਕ ਸੇਵਾ ਕਰਨੀ, ਅਸੀਂ ਇੱਕ ਦਿਨ ਦੀ ਸੇਵਾ ਲਈ ਆਏ ਸੀਗੇ, ਪਰ ਚਲੋ ਬਾਬਾ ਜੀ ਨੇ ਹੁਕਮ ਲਾਇਆ ਸੇਵਾ ਦਾ ਤੇ ਆਪਾਂ ਸੇਵਾ ਨਿਭਾ ਵੀ ਰਹੇ ਹਾਂ।
ਹਾਂ
ਬਾਬਾ ਜੀ ਕਰਾਉਣ ਵਾਲੇ ਉਹੀ ਕਰਾ ਰਹੇ ਆ।
ਜੀ।
ਤੇ ਅੱਗੇ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਮਹਾਰਾਜ ਅੱਗੇ ਕਿ ਸਾਨੂੰ ਇੱਦਾਂ ਹੀ ਸੇਵਾ 'ਚ ਲਗਾ ਕੇ ਰੱਖਣ ਤੇ ਆਪਾਂ ਇੱਦਾਂ ਹੀ ਆਪਣਾ ਜਿਹੜੀ ਜ਼ਿੰਦਗੀ ਹੈ ਉਹ ਨਿਤਨੇਮ ਤੇ ਸੇਵਾ ਕਰਦੇ ਹੋਏ ਗੁਜ਼ਾਰੀਏ।
ਬਿਲਕੁਲ। ਨਵਦੀਪ ਵੀਰ ਨਾਲ ਵੀ ਗੱਲ ਕਰਾਂਗੇ। ਵੀਰ, ਪਹਿਲਾਂ ਇਹੀ ਜਾਣਨਾ ਚਾਹੁੰਦੇ, ਪਹਿਲਾਂ ਦੀ ਜ਼ਿੰਦਗੀ ਕਿਵੇਂ ਦੀ ਸੀ ਤੇ ਇੱਥੇ ਆ ਕੇ ਕਿੰਨੀ ਕੁ ਚੇਂਜ ਹੋ ਗਈ?
ਸਾਰਿਆਂ ਤੋਂ ਪਹਿਲਾਂ ਤਾਂ ਜੀ ਫਤਿਹ ਬੁਲਾਵਾਂਗੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ ਭੈਣ, ਜ਼ਿੰਦਗੀ ਬਾਰੇ ਗੱਲ ਕਰਦੇ ਆ, ਮੇਰੇ ਖਿਆਲ ਨਾਲ ਤੁਸੀਂ ਸ਼ਾਇਦ ਮੈਨੂੰ ਪਹਿਲੇ ਦਿਨ ਵੀ ਦੇਖਿਆ ਹੋਣਾ ਆ ਕਿ ਜਦੋਂ ਮੈਂ ਇੱਥੇ ਆਇਆ ਸੀਗਾ, ਮੈਂ ਰੋਡਾ ਸੀਗਾ, ਮਤਲਬ ਵਾਲ ਚ ਰੱਖੀ ਖੱਤ ਬਣਾਇਆ ਹੋਇਆ ਸੀਗਾ।
ਹਾਂ। ਹੂੰ। ਹੂੰ। ਹੂੰ।
ਤੇ ਵੈਸੇ ਕੋਈ ਕੋਈ ਸੋਚ ਕੇ ਨਹੀਂ ਸੀ ਆਏ, ਜਿੱਦਾਂ ਆਪਾਂ ਪਹਿਲਾਂ ਸ਼ੁਰੂ ਤੋਂ ਸੁਣਦੇ ਆ ਵੀ ਉਹਦੀ ਮਰਜ਼ੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ, ਬਈ ਕਰੇ ਕਰਾਵੇ ਆਪੇ ਆਪ।
ਹਾਂ। ਹੂੰ। ਹੂੰ।
ਮੈਨੂੰ ਇਹਨਾਂ ਗੱਲਾਂ ਤੇ ਨਹੀਂ ਪਹਿਲਾਂ ਯਕੀਨ ਹੁੰਦਾ ਸੀਗਾ, ਪਰ ਇੱਥੇ ਆ ਕੇ ਮੈਨੂੰ ਇਹ ਗੱਲਾਂ ਸੱਚੀਆਂ ਲੱਗਣ ਲੱਗੀਆਂ।
ਹੂੰ।
ਮੈਨੂੰ ਯਕੀਨ ਵੀ ਅੱਜ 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 ਦੇ ਟਾਈਮ 'ਚ ਮੈਨੂੰ ਪੂਰਨ ਯਕੀਨ ਆ ਕਿ ਮਹਾਰਾਜ ਹੈਗੇ ਆ। ਜਿੱਦਾਂ ਤੁਸੀਂ ਜਾਣਦੇ ਆ ਪਹਿਲਾਂ ਮੈਂ ਕੀ ਸੀਗਾ ਤੇ ਇੱਥੇ ਆਉਣ ਤੋਂ ਬਾਅਦ ਮੈਂ ਕੀ ਹੋ ਗਿਆ।
ਹੂੰ।
ਤੇ ਇਸ ਤਰ੍ਹਾਂ ਦੀ ਕੋਈ ਸੋਚ ਨਹੀਂ ਸੀ ਵੀ ਇਹਦੇ ਮਗਰ ਕੋਈ ਵੀ ਮੈਂ ਸੋਚ ਕੇ ਕੁਛ ਇੱਦਾਂ ਕੀਤਾ ਜਾਂ ਮੈਂ ਸੋਚ ਕੇ ਇੱਥੇ ਇੰਨੇ ਦਿਨਾਂ ਦੀ ਸੇਵਾ 'ਚ ਰਹੂੰ ਰਹੂੰਗਾ, ਵੀ ਕੋਈ ਮਨ ਅੰਦ ਪਹਿਲਾਂ ਹੀ ਸੋਚ ਬਣਾ ਕੇ ਆਇਆ ਸੀ।
ਹੂੰ।
ਜਾਂ ਮੈਂ ਹਾਂਜੀ, ਜੇ ਮੈਂ ਇੱਥੇ ਰਿਹਾ ਤਾਂ ਮੈਨੂੰ ਲੱਗਦਾ ਵੀ ਜਿਹੜਾ ਸੰਗਤਾਂ ਨੇ ਮੈਨੂੰ ਪਿਆਰ ਦਿੱਤਾ ਜਾਂ ਆਸ਼ੀਰਵਾਦ ਦਿੱਤਾ ਜਾਂ ਜਿਹੜੀ ਅਸੀਸਾਂ ਰੱਖ ਕੇ ਦੇ ਕੇ ਗਏ ਬਜ਼ੁਰਗ, ਸਿਰ ਤੇ ਹੱਥ ਫੇਰ ਕੇ ਗਏ ਨਾ, ਉਹਨਾਂ ਦੇ ਵਿੱਚ ਸ਼ਾਇਦ ਰੱਬ ਵੱਸਦਾ ਸੀਗਾ।
ਬਟ ਵੀਹ ਦਿਨਾਂ ਦੀ ਪ੍ਰਾਪਤੀ ਹੋ ਗਈ ਹੈ। ਹਾਂ। ਹਾਂ।
ਤੇ ਮੈਂ ਜਿਹੜਾ ਆਪਣੇ ਧਰਮ ਤੋਂ ਟੁੱਟਾ ਸੀਗਾ, ਇਹ ਰੱਬ ਤੋਂ ਟੁੱਟਾ ਸੀ, ਮਹਾਰਾਜ ਤੋਂ ਟੁੱਟਾ ਸੀ, ਮੈਨੂੰ ਉਹਨਾਂ ਦੇ ਪਿਆਰ ਨੇ ਜਾਂ ਉਹਨਾਂ ਦੇ ਆਸ਼ੀਰਵਾਦ ਨੇ ਜੋੜਤਾ, ਤਾਂ ਮੈਂ ਅੰਮ੍ਰਿਤ ਪਾਨ ਕਰ ਲਿਆ।
ਮਤਲਬ ਕਿ ਪਹਿਲਾਂ ਨਸ਼ਾ ਵਗੈਰਾ ਵੀ ਕਰਦੇ ਸੀਗੇ?
ਜੀ, ਮੈਂ ਸ਼ਰਾਬ ਪੀ ਲੈਂਦਾ ਸੀਗਾ।
ਜੀ।
ਮੈਂ ਮੈਂ ਤੁਹਾਨੂੰ ਦੱਸਣਾ ਚਾਹਾਂ, ਮੈਂ ਥੋੜ੍ਹੇ ਟਾਈਮ ਤੋਂ ਪਹਿਲਾਂ ਕਾਫੀ ਡਿਪਰੈਸ਼ਨ 'ਚ ਸੀਗਾ ਤੇ ਮੈਂ ਸ਼ਰਾਬ ਦਾ ਕਾਫੀ ਸੇਵਨ ਕਰਨ ਲੱਗ ਗਿਆ ਸੀਗਾ, ਤੇ ਜੋ ਕਿ ਬਸ ਸੀਗਾ ਤਾਂ ਬਹੁਤ ਗਲਤ, ਤੇ ਨੀਂਦ ਵੀ ਨਹੀਂ ਆਉਂਦੀ ਹੁੰਦੀ ਸੀ, ਤੇ ਸੋ ਡਿਪਰੈਸ਼ਨ ਦਾ ਸ਼ਿਕਾਰ ਸੀਗਾ।
ਹਾਂ। ਜੀ। ਹਾਂ। ਕਿਉਂ ਨਹੀਂ ਸੀ ਨੀਂਦ ਆਉਂਦੀ?
ਕੋਈ
ਮਤਲਬ ਕਿ ਐਸਾ ਕੀ ਹੋਇਆ ਸੀ?
ਜ਼ਿੰਦਗੀ ਆ, ਜ਼ਿੰਦਗੀ 'ਚ ਬਹੁਤ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਆ, ਤੇ ਮੈਨੂੰ ਲੱਗਦਾ ਸੀ ਬਹੁਤ ਜ਼ਿਆਦਾ ਉਤਾਰ ਹੀ ਆ ਰਹੇ ਆ।
ਘਰ 'ਚ ਵੀ ਇਕੱਲੇ ਰਹਿ ਰਹੇ ਸੀ, ਮਾਤਾ ਪਿਤਾ ਬਾਹਰ ਹੈ ਤੁਹਾਡੇ?
ਬਿਲਕੁਲ, ਮੈਂ ਘਰ 'ਚ ਬਿਲਕੁਲ ਇਕੱਲਾ ਰਹਿ ਰਿਹਾ ਸੀ, ਖੇਤਾਂ 'ਚ ਮੇਰਾ ਘਰ ਆ ਤੇ ਮਾਤਾ ਪਿਤਾ ਤੇ ਭਰਾ ਬਾਹਰ ਨੇ।
ਹਾਂ। ਹਾਂ। ਹੂੰ।
ਸੋ ਮੇਰੀ ਜ਼ਿੰਦਗੀ ਤਾਂ ਬਿਲਕੁਲ ਇਕੱਲੇ ਸੀ। ਜੇ ਮੈਂ ਦਸ ਦਿਨ ਵੀ ਆਪਣੇ ਕਮਰੇ 'ਚੋਂ ਵੀ ਬਾਹਰ ਨਾ ਨਿਕਲਾਂ ਤਾਂ ਕੋਈ ਮੈਨੂੰ ਪੁੱਛਣ ਵਾਲਾ ਨਹੀਂ ਸੀ, ਤੂੰ ਤੂੰ ਅੰਦਰ ਆ ਜਾਂ ਬਾਹਰ ਆ ਜਾਂ ਕਿੱਥੇ ਆ, ਕੀ ਕਰਦਾ।
ਜੀ।
ਸੋ ਇਹੋ ਜਿਹੀ ਜ਼ਿੰਦਗੀ ਤੋਂ ਮੈਂ ਨਿਕਲ ਕੇ ਇੱਥੇ ਆਇਆ ਤੇ ਇੱਥੇ ਆ ਕੇ ਤਾਂ ਮੈਨੂੰ ਰੱਬ ਮਿਲ ਗਿਆ। ਹਾਂਜੀ।
ਮਤਲਬ ਵੀਹ ਦਿਨਾਂ ਦੇ ਵਿੱਚ ਹੀ ਇੰਨੀ ਜ਼ਿੰਦਗੀ 'ਚ ਚੇਂਜ ਆ ਗਿਆ ਕਿ ਅੱਜ ਤੁਸੀਂ ਅੰਮ੍ਰਿਤ ਦੀ ਦਾਤ ਲੈ ਕੇ ਮੋਰਚੇ 'ਚ ਬੈਠੇ ਹੋ।
ਬਿਲਕੁਲ, ਵੀਹ ਦਿਨਾਂ ਦੇ ਵਿੱਚ ਕੀ ਕੀ ਸਾਡੇ ਨਾਲ ਹੋਇਆ, ਇੰਨਾ ਕੁਝ ਪੋਜ਼ੀਟਿਵ ਹੋਇਆ, ਮੈਂ ਦੱਸ ਵੀ ਨਹੀਂ ਸਕਦਾ।
ਹਾਂ। ਹਾਂ।
ਤੇ ਮੈਨੂੰ ਲੱਗਦਾ ਇਹ ਇਹ ਸ਼ਾਇਦ ਮੈਨੂੰ ਲੱਗਦਾ ਨਹੀਂ ਸੀ ਇਹ ਏਡੀ ਵੱਡੀ ਸੇਵਾ ਜਿਹੜੀ ਮਹਾਰਾਜ ਨੇ ਲਾਈ ਆ, ਮੇਰੇ ਵੱਲੋਂ ਤਾਂ ਕੋਈ ਇਹ ਵੱਡੀ ਹੈ ਨਹੀਂ ਸੀ, ਪਰ ਲੋਕਾਂ ਨੇ ਦੱਸਿਆ ਕਿ ਬਹੁਤ ਵੱਡੀ ਸੇਵਾ ਆ, ਤੇ ਸ਼ਾਇਦ ਲਾਈ ਵੀ ਮਹਾਰਾਜ ਨੇ ਆਪ ਆ, ਕਿਉਂਕਿ ਅਸੀਂ ਤਾਂ ਕੋਈ ਸੋਚ ਕੇ ਨਹੀਂ ਆਏ।
ਹੂੰ। ਹੂੰ। ਹੁਕਮ ਵੀ ਮਹਾਰਾਜ ਦਾ ਹੋਇਆ ਫਿਰ?
ਬਿਲਕੁਲ ਹੁਕਮ ਮਹਾਰਾਜ ਦਾ ਹੋਇਆ। ਮੈਂ ਮੈਂ ਦੱਸਣਾ ਚਾਹਾਂਗਾ, ਇਹ ਡਾਕਟਰ ਪੀ ਐਸ ਗਰੇਵਾਲ ਸਾਹਿਬ ਨੇ ਜੀ ਪਟਿਆਲੇ ਤੋਂ, ਸੰਤ ਨੇ, ਉਹਨਾਂ ਨੇ ਉਹਨਾਂ ਦਾ ਮੈਨੂੰ ਫੋਨ ਆਇਆ ਕਿ ਬੇਟਾ ਅੰਮ੍ਰਿਤ ਛਕੂੰਗਾ?
ਹਾਂ। ਓਕੇ। ਹਾਂ।
ਮੈਂ ਕਿਹਾ ਜੀ ਬਾਬਾ ਜੀ ਮੈਂ ਛਕੂੰਗਾ ਜ਼ਰੂਰ, ਜਦੋਂ ਉਹਨਾਂ ਦਾ ਹੁਕਮ ਹੋਇਆ ਤਾਂ ਛਕ ਲਾਂਗੇ।
ਹੂੰ।
ਵੀ ਇੱਕ ਤਰ੍ਹਾਂ ਦਾ ਮੈਂ ਇਨਕਾਰ ਹੀ ਸੀ ਨਾ ਵੀ ਹਾਂਜੀ, ਟਾਲਣ ਦੀ ਕੋ- ਕੋਸ਼ਿਸ਼ ਕੀਤੀ ਵੀ ਇਦਾਂ ਕਹਿ ਕੇ ਟਾਲ ਦੇਣਾ।
ਹੂੰ। ਟਾਲਣ ਦੀ ਕੋਸ਼ਿਸ਼ ਕੀਤੀ। ਹੂੰ।
ਉਹਨਾਂ ਨੇ ਮੈਨੂੰ ਜਵਾਬ ਦਿੱਤਾ ਵੀ ਪੁੱਤ ਅਹ, ਹੁਕਮ ਤਾਂ ਹੋ ਗਿਆ ਦਸਮ ਪਿਤਾ ਦਾ, ਅੰਮ੍ਰਿਤ ਛਕਣਾ ਪੈਣਾ।
ਹੂੰ। ਹੂੰ।
ਤੇ ਮੈਨੂੰ ਫੇਰ ਮੈਨੂੰ ਮੈਨੂੰ ਅੰਦਰੋਂ ਲੱਗਾ ਵੀ ਨਹੀਂ, ਜੇ ਹੁਕਮ ਹੋ ਗਿਆ, ਜੇ ਤੁਸੀਂ ਕਹਿ ਤਾ ਇਹ ਗੱਲ ਤੇ ਮੈਂ ਛਕਣਾ ਚਾਹੁੰਦਾ ਵੀ ਆ, ਚਲੋ ਛਕਣਾ ਚਾਹੀਦਾ ਵੀ ਆ, ਤੇ ਮੈਂ ਛਕਣ ਲਈ ਤਿਆਰ ਵੀ ਹੋ ਗਿਆ।
ਹੂੰ। ਜੀ।
ਛਕ ਲਿਆ। ਹੁਣ ਮੈਂ ਹੁਣ ਮੈਂ ਮੇਨ ਮੇਰੀ ਮਨਸ਼ਾ ਇਹ ਆ ਵੀ ਮੈਂ ਚਾਹੁੰਦਾ ਆ ਵੀ ਸਾਡਾ ਪੰਜਾਬ ਜਿਹੜਾ ਆਪਣੇ ਧਰਮ ਤੋਂ ਟੁੱਟਾ ਹੋਇਆ ਆ, ਗੁਰੂ ਤੋਂ ਬੇਮੁਖ ਆ, ਅ, ਸਰਕਾਰਾਂ ਨਾਲ ਲੜਨ ਤੋਂ ਪਹਿਲਾਂ ਇੱਕ ਲੜਾਈ ਅਸੀਂ ਆਪਣੇ ਆਪ ਨਾਲ ਲੜੀਏ ਕਿ ਆਪਾਂ ਅੰਮ੍ਰਿਤ ਛਕੀਏ, ਗੁਰੂ ਦੇ ਸਿੰਘ ਬਣੀਏ, ਜੋ ਅਸੀਂ ਹੈਗੇ ਆ ਪਹਿਲਾਂ ਉਸ ਬਾਣੇ ਚ ਆਈਏ, ਫਿਰ ਬਾਕੀ ਲੜਾਈਆਂ ਬਹੁਤ ਨੇ, ਬਹੁਤ ਮੁੱਦੇ ਆ ਜਿਨ੍ਹਾਂ ਤੇ ਗੱਲਬਾਤ ਕਰਨੀ ਆ, ਬਹੁਤ ਮੁੱਦੇ ਆ ਜਿਨ੍ਹਾਂ ਤੇ ਲੜਾਈਆਂ ਕਰਨੀਆਂ, ਬਹੁਤ ਕੁਝ ਕਰਨਾ ਬਾਕੀ ਆ, ਪਹਿਲਾਂ ਇਹ ਲੜਾਈ ਜਿੱਤੀਏ।
ਹੂੰ। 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 ਜੀ। ਜੀ। ਜਦੋਂ ਹਿਨਾ ਕਹਿ ਰਹੇ ਸੀ ਕਿ ਮਾਤਾ ਪਿਤਾ ਨਾਲ ਗੱਲ ਕੀਤੀ ਸੀ, ਉਹ ਖੁਦ ਕਹਿੰਦੇ ਕਿ ਸਾਡੇ ਵਰਗਾ ਭਾਗਿਆਸ਼ਾਲੀ ਕੋਈ ਨਹੀਂ ਹੈਗਾ ਕਿ ਜਿਹੜਾ ਖੁਦ ਸਾਡੀ ਧੀ ਇਦਾਂ ਦੀ ਸੋਚ ਰੱਖ ਰਹੀ ਆ। ਤਾਂ ਫਿਰ ਤੁਸੀਂ ਵੀ ਆਪਣੇ ਮਾਤਾ ਪਿਤਾ ਨਾਲ ਗੱਲ ਕੀਤੀ? ਜੇ ਅੱਜ ਵੀ ਤੁਸੀਂ ਸਟੇਜ ਤੋਂ ਕਿਹਾ ਵੀ ਠੀਕ ਹੈ, ਇੱਕ ਮਾਂ ਹੁੰਦੀ ਆ ਵੱਡਾ ਫੈਸਲਾ ਦੇਣ ਵਾਲੀ, ਸਹੀ ਆ ਕਿ ਗਲਤ ਹੈ, ਹਨਾ, ਤਾਂ ਤੁਸੀਂ ਵੀ ਇਦਾਂ ਹੀ ਕੀਤਾ ਫਿਰ ਆਪਣੇ ਪਰਿਵਾਰ ਨਾਲ ਗੱਲਬਾਤ ਕੀਤੀ ਪਹਿਲਾਂ?
ਅ ਮੈਨੂੰ ਲੱਗਦਾ ਜਿਹੜੇ ਜਿਸ ਬੰਦੇ ਕੋਲ ਜਿਹੜੀ ਚੀਜ਼ ਨਹੀਂ ਹੁੰਦੀ ਹੈ ਨਾ, ਉਹਨੂੰ ਉਸ ਚੀਜ਼ ਦੀ ਜ਼ਿਆਦਾ ਕਦਰ ਹੁੰਦੀ ਆ।
ਹੂੰ। ਹੂੰ।
ਹੁਣ ਜਿੱਦਾਂ ਮੇਰੇ ਕੋਲ ਇਸ ਟਾਈਮ ਮਾਤਾ ਪਿਤਾ ਹੈ ਨਹੀਂ, ਉਹ ਨਾ ਵੀ ਚਲੋ ਬਾਹਰ ਨੇ, ਤਾਂ ਕੋਈ ਇੰਨੀ ਜ਼ਿਆਦਾ ਮੇਰੀ ਗੱਲ ਵੀ ਨਹੀਂ ਹੁੰਦੀ ਮੇਰੇ ਪਰਿਵਾਰ ਨਾਲ।
ਹੂੰ। ਜੀ।
ਮੈਂ ਮੈਂ ਵੈਸੇ ਹੀ ਜ਼ਿੰਦਗੀ 'ਚ ਬਹੁਤ ਇਕੱਲਾ ਆ ਮੈਂ, ਵੀ ਮੇਰਾ ਕੋਈ ਹੈ ਨਹੀਂ।
ਹਾਂ।
ਵੀ ਮੈਨੂੰ ਹੁਣ ਲੱਗਾ ਵੀ ਵੀ ਜਿਹਦਾ ਕਹਿੰਦੇ ਕੋਈ ਨਹੀਂ ਹੁੰਦਾ ਉਹਦਾ ਰੱਬ ਹੁੰਦਾ।
ਬਿਲਕੁਲ।
ਸੋ ਹੁਣ ਇਹ ਗੱਲ ਸੱਚੀ ਹੋ ਗਈ, ਜਿਹਦਾ ਕੋਈ ਨਹੀਂ ਉਹਦਾ ਦਸਮ ਪਿਤਾ ਹੁੰਦਾ। ਮੈਨੂੰ ਕੱਲ ਵੀ ਇਹ ਸੁਣ ਕੇ ਮੈਨੂੰ ਬਹੁਤ ਚੰਗਾ ਲੱਗਾ। ਮੈਨੂੰ ਕਹਿੰਦੇ ਹੁਣ ਜਿਨ੍ਹਾਂ ਨੇ ਤੈਨੂੰ ਇਸ ਦੁਨੀਆ 'ਚ ਦੁਨਿਆਵੀ ਜਨਮ ਦਿੱਤਾ ਆ, ਉਹ ਤੇਰੇ ਮਾਤਾ ਪਿਤਾ ਤਾਂ ਹੈਗੇ, ਉਹਨਾਂ ਨੇ ਜਨਮ ਦਿੱਤਾ, ਪਰ ਅਸਲ 'ਚ ਪਹਿਲੇ ਮਾਤਾ ਪਿਤਾ ਤੇਰੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਇਹ ਤੇਰੇ ਪਿਤਾ ਨੇ ਤੇ ਮਾਤਾ ਜੀ ਨੇ, ਮਾਤਾ ਸਾਹਿਬ ਕੌਰ ਜੀ।
ਹਾਂ। ਹਾਂ। ਜੀ। ਕਿਵੇਂ ਦਾ ਮਹਿਸੂਸ ਹੋਇਆ ਫਿਰ?
ਤੇ ਉਦੋਂ ਮੈਨੂੰ ਲੱਗਾ ਕਿ ਮੈਂ ਹੁਣ ਇਕੱਲਾ ਨਹੀਂ, ਹੁਣ ਵੀ ਇੱਕ ਬਹੁਤ ਵੱਡਾ ਇੱਕ ਮਾਪਿਆਂ ਦਾ ਹੱਥ ਹੁੰਦਾ ਜਿਹੜਾ, ਉਹ ਤੋਂ ਰੱਬ ਹੀ ਮੇਰਾ ਇੱਕ ਰੱਬ ਆ ਤੇ ਉਹੀ ਮੇਰਾ ਮਾਂ ਆ ਤੇ ਉਹੀ ਮੇਰਾ ਪਿਓ ਆ।
ਜੀ। ਹੂੰ। ਤੇ ਧਰਮ ਦੇ ਭੈਣ ਭਰਾ ਬਹੁਤ ਮਿਲ ਵੀ ਗਏ ਨਾ।
ਤੇ ਬਿਲਕੁਲ ਬਿਲਕੁਲ, ਹੁਣ ਜਿੱਦਾਂ ਤੁ- ਤੁਹਾਡੇ ਵੱਲ ਦੇਖ ਕੇ ਮੈਨੂੰ ਇਦਾਂ ਲੱਗਾ ਵੀ ਤੁਸੀਂ ਮੇਰੇ ਆਪਣੇ ਹੋ, ਤੇ ਮੈਨੂੰ ਹੁਣ ਅੰਦਰੋਂ ਖੁਸ਼ੀ ਹੁੰਦੀ ਆ ਵੀ ਹੁਣ ਇਦਾਂ ਲੱਗਦਾ ਮੈਂ ਇਕੱਲਾ ਨਹੀਂ ਹੈਗਾ, ਵੀ ਮੇਰੇ ਨਾਲ ਬਹੁਤ ਨੇ ਤੇ ਖਾਸ ਕਰ ਗੁਰੂ ਮੇਰੇ ਨਾਲ ਆ।
ਬਿਲਕੁਲ। ਜੀ। ਬਿਲਕੁਲ, ਬਹੁਤ ਧੰਨਵਾਦ।
ਹਾਂਜੀ।
ਸੋ ਸੇਵਾ ਇਸੇ ਤਰ੍ਹਾਂ ਹੀ ਜਾਰੀ ਰਹੇਗੀ ਫਿਰ।
ਦੇਖੋ ਜੀ, ਇਹੀ ਤੁਹਾਨੂੰ ਮੈਂ ਦੱਸਦਾ ਵੀ ਅਸੀਂ ਕੋਈ ਸੋਚਿਆ ਹੀ ਨਹੀਂ ਸੀਗਾ, ਉਹ ਮਹਾਰਾਜ ਜੋ ਕਰਵਾਈ ਜਾਂਦਾ ਆਪਾਂ ਕਰੀ ਜਾਂਦੇ ਆ।
ਹਾਂ।
ਅਸੀਂ ਤਾਂ
ਬਿਲਕੁਲ, ਬਾਰਿਸ਼ਾਂ ਦੇ ਵਿੱਚ ਵੀ ਬਹੁਤ ਦਿੱਕਤਾਂ ਆਈਆਂ, ਬਟ ਫਿਰ ਵੀ ਤੁਸੀਂ ਡਟੇ ਰਹੇ।
ਬਹੁਤ ਜ਼ਿਆਦਾ
ਹੁਣ ਤਾਂ ਵੱਡਾ ਟੈਂਟ ਲੱਗ ਗਿਆ।
ਇਹ ਵੀ ਇਹ ਤੁਸੀਂ ਦੇਖੋ ਕਿੱਡੀ ਵੱਡੀ ਗੱਲ ਆ ਵੀ ਅਸੀਂ ਅਹ, ਅੰਮ੍ਰਿਤਪਾਨ ਕਰਨ ਗਏ ਹੋਏ ਸੀਗੇ ਅਨੰਦਪੁਰ ਸਾਹਿਬ, ਤੇ ਮਗਰੋਂ ਅਹ, ਸ਼ੰਭੂ ਕਲਾਂ ਦੇ ਅਹ, ਨੌਜਵਾਨ ਬਾਈ ਆਏ, ਆਪਣੇ ਬਰਿੰਦਰ ਭਾਜੀ ਹੁਣੀ ਆਏ, ਬਿੱਲੂ ਕਹਿੰਦੇ ਉਹਨਾਂ ਨੂੰ।
ਹਾਂ। ਹਾਂ। ਹੂੰ। ਬਿਲਕੁਲ। ਹੂੰ। ਹੂੰ। ਹੂੰ।
ਉਹ ਆ ਕੇ ਮਗਰੋਂ ਟੈਂਟ ਉਹਨਾਂ ਨੇ ਆਪਣੀ ਟੀਮ ਲਿਆਂਦੀ, ਦੇਖੋ ਕਿੱਡਾ ਵੱਡਾ ਟੈਂਟ ਲੱਗਾ ਹੋਇਆ ਆ, ਮੇਰੇ ਖਿਆਲ ਨਾਲ ਵੀਹ ਪੱਚੀ ਜਾਣੇ ਆਏ।
ਹਾਂ, ਤੇ ਕਿਤੇ ਛੋਟਾ ਤੰਬੂ ਸੀ, ਪਾਣੀ ਵੜ ਗਿਆ, ਸਾਰੀਆਂ ਦਵਾਈਆਂ ਭਿੱਜ ਗਈਆਂ।
ਬਿਲਕੁਲ ਬਿਲਕੁਲ, ਉਹ ਛੋਟਾ ਜਿਹਾ ਤੰਬੂ ਸੀਗਾ, ਚਲੋ ਉੱਥੇ ਵੀ ਰੱਬ ਵੱਸਦਾ ਸੀਗਾ, ਪਰ ਉੱਥੇ ਦਿੱਕਤ ਬਹੁਤ ਆਈ ਸੀ ਸਾਨੂੰ।
ਹਾਂ। ਹਾਂ। ਹੂੰ।
ਤੇ ਇਹ ਮਹਾਰਾਜ ਨੇ ਸਾਨੂੰ ਉੱਥੇ ਬੁਲਾ ਕੇ ਆਪ ਮਹਾਰਾਜ ਨੇ ਆਪਣੇ ਕੀ ਕਹਿੰਦੇ ਹੁੰਦੇ ਆ, ਕੋਈ ਬਿੱਧ ਬਣਦੀ ਹੁੰਦੀ ਆ, ਮਹਾਰਾਜ ਨੇ ਬਿੱਧ ਬਣਾਤੀ, ਸੰਗਤ ਭੇਜੀ ਉਹਨਾਂ ਨੇ।
ਕਿ ਤੁਸੀਂ ਤੁਸੀਂ ਅੰਮ੍ਰਿਤ ਛਕਣ ਜਾਓ ਤੇ ਤੁਹਾਡੇ ਪਿੱਛੋਂ ਤੁਹਾਡਾ ਆਸ਼ੀਆਨਾ ਵੀ ਬਣ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਬਿਲਕੁਲ।
ਦੇਖੋ, ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ ਸੀ, ਉਹਨਾਂ ਦੇ ਸਿਰ ਤੇ ਛੱਤ ਵੀ ਆ ਗਈ।
ਹਾਂ, ਬਿਲਕੁਲ ਹੈ
ਹਾਂਜੀ, ਇਹ ਗੁਰੂ ਦੀਆਂ ਉਹਦੀਆਂ ਉਹੀ ਜਾਣੇ ਜੀ, ਅਸੀਂ ਨਹੀਂ ਸੋਚ ਵੀ ਨਹੀਂ ਸਕਦੇ।
ਜੀ। ਨਵਦੀਪ, ਜਿੱਥੇ ਤੁਸੀਂ ਅੰਮ੍ਰਿਤ ਛਕਿਆ ਉੱਥੇ ਤੁਹਾਡੀ ਗੱਲਬਾਤ ਕਰਨ 'ਚ ਵੀ ਬਹੁਤ ਵੱਡਾ ਚੇਂਜ ਆਇਆ ਹਨਾ। ਕਈ ਵਾਰ ਅਸੀਂ ਇਹ ਕਹਿੰਦੇ ਕਿ ਅਸੀਂ ਗੱਲਾਂ ਇਸ ਤਰ੍ਹਾਂ ਨਹੀਂ ਕਰ ਸਕਦੇ ਕਿਸੇ ਨਾਲ ਜਿੰਨਾ ਚਿਰ ਅਸੀਂ ਆਪ ਨਹੀਂ ਪੂਰੇ ਹੁੰਦੇ ਹਨਾ। ਅੱਜ ਤੁਸੀਂ ਅੰਮ੍ਰਿਤ ਛਕ ਕੇ ਸਟੇਜ ਤੋਂ ਇਹ ਗੱਲ ਕਹਿ ਰਹੇ ਸੀ ਕਿ ਸਾਰੇ ਹੀ ਅੰਮ੍ਰਿਤ ਛਕੋ, ਇਹ ਚੇਂਜ ਵੀ ਕਿਵੇਂ ਆਇਆ?
ਅਸਲ 'ਚ ਪਤਾ ਤਾਂ ਹਰੇਕ ਬੰਦੇ ਨੂੰ, ਮੇਰੇ ਖਿਆਲ ਨਾਲ ਹਰੇਕ ਪੰਜਾਬੀ ਨੂੰ ਪਤਾ ਹੋਣਾ ਬਈ ਉਹ ਗਲਤ ਆ।
ਹੂੰ ਹੂੰ
ਹੁਣ ਜਿੱਦਾਂ ਇੱਕ ਗੱਲ ਨਹੀਂ ਕਹਿੰਦੇ ਵੀ ਕਹਿੰਦੇ ਕਬੂਤਰ ਅੱਖਾਂ ਮੀਟ ਕੇ ਕਹਿ ਦੇਵੇ ਬਿੱਲੀ ਨਹੀਂ ਆਈ, ਤੇ ਇਹਦਾ ਮਤਲਬ ਇਹ ਥੋੜੀ ਬਿੱਲੀ ਨਹੀਂ ਆਈ, ਬਿੱਲੀ ਆਈ ਹੈ, ਪਰ ਉਹਨੂੰ ਇਹ ਲੱਗਦਾ ਵੀ ਨਹੀਂ ਆਈ।
ਹੂੰ ਹੂੰ ਹਾਂ,
ਉਹ ਇਸੇ ਤਰ੍ਹਾਂ ਹੀ ਵੀ ਇਹ ਆ ਵੀ ਸਾਨੂੰ ਪਤਾ ਸੀ ਅਸੀਂ ਗਲਤ ਆ ਵੀ ਅੰਮ੍ਰਿਤ ਛਕਣਾ ਚਾਹੀਦਾ, ਸਾਰਿਆਂ ਨੂੰ ਛਕਣਾ ਚਾਹੀਦਾ, ਤੇ ਪਰ ਆਪ ਹੀ ਕਾਣੇ ਆ। ਕਾਣਾ ਬੰਦਾ ਕੀ ਕਹਿੰਦੇ, ਛੱਜ ਤਾਂ ਬੋਲੇ, ਛਾਣਨਾ ਕੀ ਬੋਲੇ। ਉਹ ਜਿੰਨਾ ਚਿਰ ਬੰਦਾ ਛਾਨਣਾ ਸੀਗਾ ਓਨਾ ਚਿਰ ਨਹੀਂ ਬੋਲਦਾ, ਜਦੋਂ ਛੱਜ ਬਣ ਗਿਆ ਫਿਰ ਛੱਜ ਹੀ ਬੋਲੂ।
ਹੂੰ ਫਿਰ ਹੁਣ ਬੋਲ ਰਹੇ ਆ
ਹੁਣ ਜਦ ਗੁਰੂ ਵਾਲੇ ਹੋ ਗਏ ਆ, ਹੁਣ ਬੋਲ ਸਕਦੇ, ਕਹਿ ਵੀ ਸਕਦੇ ਆ।
ਜੀ।
ਜਿੰਨਾ ਚਿਰ ਨਹੀਂ ਸੀ ਉਹ ਕਿਸੇ ਨੂੰ ਕੀ ਕਹਿ ਸਕਦੇ ਆ ਜਦ ਬੰਦਾ ਆਪ ਹੀ ਨਹੀਂ।
ਹਾਂ,
ਹੁਣ ਆਪ ਹੋ ਗਏ ਆ, ਹੁਣ ਬਾਕੀਆਂ ਨੂੰ ਵੀ ਕਰਾਂਗੇ, ਕੋਸ਼ਿਸ਼ ਆ ਪੂਰੀ।
ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ। ਭੈਣ ਹਿਨਾ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਸਮਾਜ ਨੂੰ?
ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ, ਜਿੱਦਾਂ ਕਿ ਨਵਦੀਪ ਨੇ ਕਿਹਾ ਕਿ ਹੁਣ ਆਪਾਂ ਜਦੋਂ ਅੱਜ ਛੱਜ ਬਣ ਗਏ ਹਾਂ ਤੇ ਆਪਾਂ ਕਹਿ ਵੀ ਸਕਦੇ ਹਾਂ, ਤੇ ਮੈਂ ਵੀ ਹੁਣ ਕਹਿ ਸਕਦੀ ਹਾਂ ਮਾਣ ਦੇ ਨਾਲ ਪੂਰੇ ਪੂਰੇ ਪੰਜਾਬ ਨੂੰ ਕਹੂੰਗੀ ਕਿ ਆਓ ਪਿਆਰਿਓ, ਸਾਰੇ ਗੁਰਸਿੱਖ ਸੱਜੋ। ਤੇ ਕਿਉਂਕਿ ਬਾਬਾ ਜੀ ਨੇ ਕਿਹਾ ਸੀ, ਦਸਮ ਪਿਤਾ ਨੇ ਕਿਹਾ ਸੀਗਾ ਕਿ ਚਿੜੀਆਂ ਸੰਗ ਮੈਂ ਬਾਜ ਲੜਾਵਾਂ, ਗਿੱਦੜਾਂ ਨੂੰ ਮੈਂ ਸ਼ੇਰ ਬਣਾਵਾਂ,
ਸਭੇ ਗੋਬਿੰਦ ਸਿੰਘ ਨਾਮ।
ਤਵੇ ਤਵੇ ਗੋਬਿੰਦ ਸਿੰਘ ਨਾਮ ਕਹਾਵਾਂ। ਸੋ ਸਾਰਿਆਂ ਨੂੰ ਗੁਰਸਿੱਖ ਸੱਜਣਾ ਚਾਹੀਦਾ ਤੇ ਤਾਂ ਹੀ ਆਪਾਂ ਪੰਜਾਬ ਜਿੱਤ ਸਕਦੇ ਹਾਂ, ਜਦੋਂ ਆਪਾਂ ਆਪਣੇ ਆਪ ਨਾਲ ਲੜਾਈ ਜਿੱਤਾਂਗੇ।
ਬਿਲਕੁਲ ਜੀ, ਬਿਲਕੁਲ। ਸੋ ਭੈਣ ਹਿਨਾ, ਜਿਹਨੂੰ ਥਾਰ ਵਾਲੀ ਧੀ ਵੀ ਕਿਹਾ ਜਾਂਦਾ ਆ, ਕਿਉਂਕਿ ਮੋਰਚੇ ਦੇ ਵਿੱਚ ਥਾਰ ਵਾਲੀ ਧੀ ਦਾ ਜਿਹੜਾ ਇੱਕ ਨਾਮ ਇਹਨਾਂ ਨੂੰ ਮਿਲਿਆ। ਵੀਰ ਨਵਦੀਪ ਦੇਖੋ ਮਿਲਣ ਆ ਰਹੇ ਨੇ, ਬਜ਼ੁਰਗ ਵੀ ਮਿਲਣ ਆ ਰਹੇ ਨੇ, ਵਧਾਈਆਂ ਵੀ ਦੇ ਰਹੇ ਨੇ। ਅੱਜ ਇਹਨਾਂ ਨੇ ਵੀ ਬਹੁਤ ਕਹਿ ਸਕਦੇ ਇੱਕ ਗੁਰੂ ਦੇ ਸਕੂਲ ਦੇ ਵਿੱਚ ਦਾਖਲਾ ਲੈ ਕੇ ਮਾਣ ਪ੍ਰਾਪਤ ਕੀਤਾ ਆ। ਤੇ ਅੱਜ ਜਿੱਥੇ ਤੁਸੀਂ ਮੋਰਚੇ 'ਚ ਵਿਚਰ ਰਹੇ ਹੋ ਨਾ, ਉੱਥੇ ਮਹਿਸੂਸ ਹੋ ਰਿਹਾ ਕਿ ਅੱਜ ਇੱਕ ਵੱਖਰਾ ਜਿਹਾ ਹੀ ਰੂਪ ਜਿਹੜਾ ਉਹ ਮਿਲ ਗਿਆ ਹਨਾ।
ਬਿਲਕੁਲ ਵੱਖਰਾ ਰੂਪ ਮਿਲਿਆ, ਜਿੱਦਾਂ ਕਿ ਇਹਨਾਂ ਨੇ ਦੱਸਿਆ ਕਿ ਸਾਨੂੰ ਜਿਹੜੇ ਸੰਤ ਸੀਗੇ ਡਾਕਟਰ ਪੀ ਐਸ ਗਰੇਵਾਲ, ਉਹਨਾਂ ਨੇ ਹੁਕਮ ਲਾਇਆ, ਉਹਨਾਂ ਨੇ ਦੱਸਿਆ, ਕਿਉਂਕਿ ਇੱਕ ਬਿੱਧ ਬਣਦੀ ਹੈ, ਉਹਨਾਂ ਨੇ ਸਾਨੂੰ ਇਸ ਚੀਜ਼ ਤੋਂ ਰੂਬਰੂ ਵੀ ਕਰਵਾਇਆ।
ਹੂੰ
ਤੇ ਉਹਨਾਂ ਨੇ ਕਿਹਾ, ਕਹਿੰਦੇ ਤੁਸੀਂ ਬਹੁਤ ਭਾਗਾਂ ਵਾਲੇ ਹੋ, ਲੋਕ ਆਪ ਜਾ ਕੇ ਅੰਮ੍ਰਿਤ ਛਕਦੇ ਆ, ਤੁਹਾਨੂੰ ਤਾਂ ਬਾਬਾ ਜੀ ਨੇ ਹੁਕਮ ਲਾ ਕੇ ਆਪ ਬੁਲਾਇਆ ਉੱਥੇ, ਤੇ ਤੁਸੀਂ ਬਹੁਤ ਭਾਗਾਂ ਵਾਲੇ ਹੋ।
ਹੂੰ
ਤੇ ਇਹ ਚੀਜ਼ ਸੁਣ ਕੇ ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਕਿ ਇੱਕ ਸਾਨੂੰ ਗਿਫਟ ਮਿਲਿਆ ਬਾਬਾ ਜੀ ਵੱਲੋਂ। ਤੇ ਜਦੋਂ ਆਪਾਂ ਅੰਮ੍ਰਿਤ ਸੰਚਾਰ ਕੀਤਾ, ਮਨ ਨੂੰ ਬਹੁਤ ਸਕੂਨ ਮਿਲਿਆ ਤੇ ਅੱਜ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਤੇ ਆਪਣੇ ਆਪ ਨੂੰ ਬਹੁਤ ਭਾਗਿਆਸ਼ੀਲ ਸਮਝਦੇ ਹਾਂ।
ਬਹੁਤ ਧੰਨਵਾਦ ਜੀ। ਸੋ ਮੋਰਚੇ ਦੀ ਇੱਕ ਐਸੀ ਤਸਵੀਰ ਵੀ ਆ ਜੋ ਤੁਹਾਡੇ ਨਾਲ ਸਾਂਝੀ ਕੀਤੀ ਕਿ ਅੱਜ ਮੋਰਚੇ ਦੇ ਜਦੋਂ ਪਿਛਲੇ ਵੀਹ ਸੌ ਵੀਹ ਦੀ ਗੱਲ ਕਰਦੇ ਸੀ, ਮੋਰਚਾ ਲੱਗਿਆ ਸੀ, ਬੜੇ ਨੌਜਵਾਨ ਸੀ, ਬੜੇ ਐਦਾਂ ਦੇ ਬਜ਼ੁਰਗ ਵੀ ਸੀ ਜਿਹੜੇ ਨੇ ਕੇਸ ਦਾੜੀ ਕੱਟੀ ਹੋਈ ਸੀ, ਤਾਂ ਉੱਥੇ ਕੇਸਾਧਾਰੀ ਬਣੇ ਸੀ। ਪਰ ਇੱਥੋਂ ਸ਼ੁਰੂਆਤ ਹੋ ਗਈ ਆ ਭੈਣ ਹੀਨਾ ਤੇ ਵੀਰ ਨਵਦੀਪ ਤੋਂ ਕਿ ਅੰਮ੍ਰਿਤ ਦੀ ਦਾਤ ਲੈ ਕੇ ਗੁਰਸਿੱਖ ਸੱਜਣਾ। ਸੋ ਜੁੜੇ ਰਹੋ Rozana Spokesman ਦੇ ਨਾਲ। ਧੰਨਵਾਦ।